ਕਿੰਨੇ ਕੁ ਨੇ? ਸਾਰੇ ਬਾਰਾਂ ਤੇ ਨੇ। ਤੇ ਖੌਫ ਕਿੰਨਾ ਸਿੰਘਾਂ ਦਾ ਦੇਖੋ। ਉਸ ਸਮੇਂ ਜਿਹੜਾ ਹੈ ਨਾ, ਇਹ ਸਾਰਾ ਕੁਝ ਆਰਡਰ ਜਦੋਂ ਕੀਤਾ ਗਿਆ ਨਾ, ਤੇ ਦਰਬਾਰ ਦੇ ਵਿੱਚ ਉਹਦੀ ਲਾਸ਼ ਪਈ ਹੈ। ਹੁਣ ਜ਼ਕਰੀਆ ਖਾਂ ਤੈਸ਼ ਦੇ ਵਿੱਚ ਆ ਕੇ ਕਹਿੰਦਾ ਹੈ, ਉਹ ਕਹਿਣ ਲੱਗਾ, ਇਹ ਸਿੱਖੜੇ ਮਰਦੇ ਕਿਉਂ ਨਹੀਂ? ਉਧਰੋਂ ਕਾਜ਼ੀ ਕਹਿੰਦਾ ਹੈ, ਜਿਹੜਾ ਕਾਜ਼ੀ ਉੱਥੇ ਖਲੋਤਾ ਹੈ, ਤੇ ਉਹ ਕਾਜ਼ੀ ਕਹਿਣ ਲੱਗਾ, ਕਹਿੰਦਾ ਇਹਨਾਂ ਦਾ ਜਿਹੜਾ ਜਿੰਨਾ ਜਿੰਨਾ ਖੂਨ ਧਰਤੀ ਦੇ ਉੱਤੇ ਡੁੱਲਦਾ ਹੈ ਨਾ, ਇਹ ਦੂਣ ਸਮਾਏ ਹੁੰਦੇ ਨੇ, ਇਹਨਾਂ ਦੇ ਵਿੱਚੋਂ ਹੋਰ ਜਿਹੜੀਆਂ ਨੇ ਰੂਹਾਂ ਪੈਦਾ ਹੁੰਦੀਆਂ ਨੇ, ਇਹ ਏਦਾਂ ਖਤਮ ਨਹੀਂ ਹੋਣਗੇ। ਤੁਸੀਂ ਇੱਕ ਕੰਮ ਕਰੋ, ਤੁਸੀਂ ਇਹਨਾਂ ਨੂੰ ਨਾ ਜੱਫੇ ਪਾ ਕੇ ਫੜੋ, ਇਹਨਾਂ ਨੂੰ ਗ੍ਰਿਫਤਾਰ ਕਰਕੇ ਲਿਆਓ, ਇਹਨਾਂ ਦੇ ਸਿਰ ਅਸੀਂ ਮੁੰਗਲੀਆਂ ਦੇ ਨਾਲ ਭੰਨਾਂਗੇ ਤੇ ਖੂਨ ਨਹੀਂ ਡੁੱਲੇਗਾ। ਸਿਰ ਜਿਹੜੇ ਨੇ, ਸਿਰ ਭੰਨਾਂਗੇ ਇਹਨਾਂ ਦੇ ਅਸੀਂ ਤੇ ਲਹੂ ਨਹੀਂ ਡੁੱਲੇਗਾ। ਤੇ ਉਧਰ ਇੱਕ ਸਿਪਾਹੀ ਜਿਹੜਾ ਫੌਜਦਾਰ ਸੀ ਨਾ, ਉਸਨੇ ਸਿੰਘਾਂ ਦੇ ਹੱਥ ਵੇਖੇ ਹੋਏ ਸੀ। ਹੁਣ ਉਹ ਫੌਜਦਾਰ ਬੜੀ ਹਾਸੋਹੀਣੀ ਜਿਹੀ ਗੱਲ ਕਰਦਾ ਹਾਂ, ਹਾਲਾਂਕਿ ਉਹਨੇ ਉਸਨੇ ਗੱਲ ਕੀਤੀ ਕਾਜੀ ਨੂੰ ਲਾ ਕੇ। ਉਹ ਕਹਿੰਦਾ, ਇਹ ਕਾਜੀ ਸਾਹਿਬ ਨਾ ਬਿਲਕੁਲ ਠੀਕ ਗੱਲ ਕਹਿੰਦੇ ਵੀ ਏਦਾਂ ਸਿੰਘ ਨਹੀਂ ਖਤਮ ਹੋਣੇ, ਤੁਸੀਂ ਐਂ ਕਰੋ ਵੀ ਕਾਜੀ ਸਾਹਿਬ ਨੂੰ ਕਹੋ ਤੁਸੀਂ ਜੱਫੇ ਪਾ ਲਿਆ ਕਰੋ ਤੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਲੈ ਆਇਆ ਕਰਾਂਗੇ ਲਾਹੌਰ, ਤੇ ਤੁਸੀਂ ਜਿਹੜਾ ਸਿਰ ਭੰਨ ਦਿਆ ਕਰੋ। ਹੁਣ ਕਾਜੀ ਵੀ ਜਿਹੜਾ ਹੈ ਉਹ ਹੈਰਾਨ, ਬਰਫ਼ ਵਾਂਗੂ ਠੰਬਰ ਗਿਆ। ਉਹ ਕਹਿਣ ਲੱਗਾ, ਕਹਿੰਦਾ ਇਹ ਸ਼ੇਰਾਂ ਨੂੰ ਜੱਫੇ ਪਾਉਣ ਵਾਲੇ ਨੇ, ਇਹ ਸ਼ੇਰਾਂ ਨੂੰ ਜੱਫੇ ਪਾਉਣ ਵਾਲੇ ਨੇ, ਇਹ ਤਾਂ ਇਦਾਂ ਨਹੀਂ ਫੜੇ ਜਾਂਦੇ, ਤੁਸੀਂ ਕਹਿੰਦਾ ਇਹਨਾਂ ਨੂੰ ਜੱਫੇ ਪਾ ਲਓ, ਇਹਨਾਂ ਨੂੰ ਵੀ ਇਹਨਾਂ ਨੂੰ ਪਿੱਛੋਂ ਫੜ ਕੇ ਜੱਫੇ ਪਾ ਕੇ ਗ੍ਰਿਫਤਾਰ ਕਰਕੇ ਲੈ ਆਓ। ਕਹਿੰਦਾ ਸ਼ੇਰ ਨੇ ਸ਼ੇਰ, ਤੁਸੀਂ ਕਦੀ ਸ਼ੇਰਾਂ ਨੂੰ ਸ਼ੇਰ ਨੂੰ ਜੱਫਾ ਪਾਇਆ? ਉਹ ਕਹਿੰਦਾ ਮੈਂ ਹੱਥ ਦੇਖੇ ਨੇ ਇਹਨਾਂ ਦੇ ਵੀ ਇਹ ਕਿਹੋ ਜਿਹੇ ਨੇ। ਤੇ ਉਧਰ ਭਾਈ ਬਘੇਲ ਸਿੰਘ।